ਐ ਸਰ ਅੱਜ ਕਾਲਾ ਸੰਗਿਆ ਚੌਕ ਦੇ ਵਿੱਚ ਨਾਕਾਬੰਦੀ ਕਰਕੇ ਔਣ ਜਾਣ ਵਾਲੇ ਵਾਹਨਾਂ ਦੀ ਜਿਹੜੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਜਾ ਰਹੀ ਹੈ ਕੀ ਕਰਨਾ ਚਾਹੋਗੇ ਸਰ ਇੱਕ ਸਰ ਇਹ ਕਾਲਾ ਸੰਗਿਆ ਤੇ ਸਾਡਾ ਸੀਨੀਅਰ ਅਫਸਰਾਂ ਵੱਲੋਂ ਨਾਕਾ ਲੱਗ ਗਿਆ ਇਹ ਨਾਕਾ ਜਿਹੜਾ ਨਾ ਸਾਡਾ ਰਾਤ ਨੂੰ ਲਗਾਇਆ ਗਿਆ ਵਾ ਇਹ ਜਿਹੜਾ ਵਾ ਪੂਰੀ ਹੋਣਾ ਤਾਂ ਦੇਈ ਦੇ ਨਾਲ ਜਿਹੜੀ ਚੈਕਿੰਗ ਕਰ ਰਿਆ ਵਾ ਜਿਹੜੇ ਸ਼ਰਾਰਤੀ ਅੰਤਰਾਲ ਉਨਾ ਤੇ ਨਿਗਰਾਨੀ ਰੱਖ ਰਿਆ ਵਾ ਉਨਾ ਕੇ ਜਦੋਂ ਦਸ਼ਰਾ ਆ ਰਿਹਾ ਵਾ ਟੈਕਵਲ ਸ਼ੁਰੂ ਹੋ ਰਿਹਾ ਹੈ ਜੀ ਉਹਨਾਂ ਨੇ ਮੱਧੰਦਰੇ ਰੱਖੀ ਹੋਈ ਹੈ ਇਹਨਾਂ ਤੇ ਪੂਰੀ ਨਗਰ ਆਦੀ ਰੱਖ ਰਿਹਾ ਕੋਈ ਵੀ ਸ਼ਰਾਰੀ ਉੱਪਰ ਜਿਹੜਾ ਕੋਈ ਅਣਖ ਅਣਖ ਵਾਲੀ ਘਟਨਾ ਨਾ ਹੋਵੇ ਜੀ ਤੇ ਵੀ ਤਰ੍ਹਾਂ ਦੀ ਇਹ ਅਸੀਂ ਜਿਹੜਾ ਸਵੇਰਾ ਹੈਡਾ ਨਾਕਾ ਹੈਡਾ ਨਾ ਜੀ ਇਹ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਸਵੇਰੇ 8 ਵਜੇ ਤੱਕ ਜਿਹੜਾ ਨਾਕਾ ਹੈਡਾ ਹੈ ਨਾ ਲਗਾਤਾਰ ਲੱਗਦਾ ਜੀ ਚੈਕਿੰਗ ਕਰਦੇ ਆਂ ਅਸੀਂ ਰਾਤ ਨੂੰ ਗੱਤੀ ਵੀ ਕਰਦੇ ਆਂ ਤੇ ਆਪਣੇ ਇਲਾਕੇ ਦੇ ਵਿੱਚ ਮੈਂ ਪੂਰੀ ਤਰ੍ਹਾਂ ਦੇਖ ਦੇ ਨਾਲ ਜੀ ਆਪਣੇ ਨਿਗਰਾਨੇ ਰੱਖਦੇ ਆ। ਇਹ ਸਾਰੇ ਕਿੰਨੇ ਤੋਂ ਕਿੰਨੇ ਨਾਕਾ ਜੀ ਨੇ ਨਾਕਾ ਜੀ ਆਪਣਾ ਰਾਤ 8 ਵਜੇ ਤੋਂ ਲੈ ਕੇ ਤੇ ਸਵੇਰੇ ਜਿਹੜਾ ਵਾ 8 ਵਜੇ ਤੱਕ। ਓਕੇ 12 ਘੰਟੇ ਦਾ ਨਾਕਾ ਜਿਹੜਾ ਸਾਡੇ ਜਿਹੜਾ ਪਲੇਸ ਤੇ ਪੈ ਗਿਆ ਵਾ। ਇਹ ਸਾਰੇ ਜਿਹੜੀ ਵਾਹਨਾ ਦੀ ਚੈਕਿੰਗ ਕਰ ਰਹੇ ਆ ਜੀ ਸਖਤੀ ਦੇ ਨਾਲ ਕੋਈ ਉਹਦਾ ਜਿਹੜਾ ਮਾੜਾ ਆਨਸਰ ਹੋਵੇ ਨੋਟਿਸ ਦੇ ਵਿੱਚ ਆਇਆ ਜੇ ਤੱਕ। ਦੇਖੋ ਜੀ ਜਿੱਦੋਂ ਜਿੱਥੇ ਨਾਕਾ ਲੱਗਾ ਹੋਣਾ ਜਿੱਥੇ ਸਾਡੇ ਮੁਲਾਜ਼ਮ ਖੜੇ ਹੋਣੇ ਛੜੀ ਪੁਲਿਸ ਖੜੀ ਹੁੰਦੀ ਆ ਉਹ ਮਾੜੇ ਅੰਸਰ ਦੇ ਪਿੱਛੇ ਦੇਖ ਕੇ ਮੁੜ ਜਾਂਦੇ ਆ ਉਹ ਨਾਕੇ ਤੇ ਆਉਂਦੇ ਨਹੀਂਗੇ ਜੇ ਕੋਈ ਆਉਂਦਾ ਵੀ ਨਾ ਤੇ ਅਸੀਂ ਉਹਨਾਂ ਨੂੰ ਨਾ ਪੂਰੀ ਤਰ੍ਹਾਂ ਲਈ ਦੇ ਨਾਲ ਚੈੱਕ ਕਰਕੇ ਨਾ ਤੇ ਫਿਰ ਕਰਾ ਕਰਨ ਦੀਦਾ ਇਹਦੇ ਤੇ ਇੱਥੋਂ ਕੋਈ ਵੀ ਸਾਡੀ ਜਿੱਤੇ ਪਰਾਉ ਨਹੀਂ ਕਰਦੇ ਤੇ ਸਾਰੇ ਜਿਵੇਂ ਹੁਣ ਗੱਲ ਅੰਸਰ ਆ ਤੇ ਹੁਣ ਪਹਿਲਾਂ ਲੁੱਟਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਹੁਣ ਕਾਫੀ ਲੋਕ ਜਿਹੜੇ ਆ ਸੁਖ ਦੀ ਨੀਂਦ ਸੌ ਰਹੇ ਆ ਵਰਦਤਾ ਵੀ ਘਟ ਗਈਆਂ ਕੀ ਸੜਾ ਕੀ ਘੜਾ ਚੌਕ ਸਰ ਦੇਖੋ ਜੀ ਸਾਡੇ ਮਾਨਯੋਗ ਡੀਐਸਪੀ ਸਾਹਿਬ ਸੀਨੀਅਰ ਫੁਲ ਸੱਫਰ ਜਿਹੜੀ ਸਾਡੇ ਆ ਸਾਡੇ ਐਫਐਸਓਾ ਮੁੰਨਾ ਜੀ ਦੋਲ ਜਿਹੜਾ ਛਾਨੂੰ ਇਥੇ ਉਹਨਾਂ ਨੇ ਡਿਊਟੀ ਲਗਾਈ ਆ ਕਿ ਜਿਹੜੇ ਇਥੇ ਜਿਹੜੇ ਵੀ ਸ਼ਰਾਰਤੀਆ ਕੋਈ ਵੀ ਅਸ਼ਰਾਰਤੀ ਅੰਸਰ ਕਿਸੇ ਨੂੰ ਬਖਸ਼ਿਆ ਨਾ ਜਾਵੇ ਮੁੰਨਾ ਤੇ ਜੋ ਵੀ ਬਣਦੀ ਹੈ ਲੀਗਲ ਕਾਰਵਾਈ ਕੀਤੀ ਜਾਵੇ ਨਹੀਂ ਕੀਤੀ ਵੀ ਆ ਤੇ ਅੱਗੇ ਤੋਂ ਵੀ ਕਰਾਂਗੇ ਤੇ ਇਸ ਕਰਕੇ ਨਾ ਉਹਨਾਂ ਨੂੰ ਪਤਾ ਕਿ ਇਹ ਨਾਕਾ ਲੱਗਾ ਇਧਰ ਸਾਨੂੰ ਹੁਣ ਜਲੰਧਰ ਹੱਥ ਲੱਗਦੀ ਆ ਜਿਹੜੀ ਜਿਹੜੀਆਂ ਨਾਲ ਹੱਥ ਲੱਗਦਾ ਕਰਕੇ ਨਾ ਇੱਥੇ ਸ਼ਰਾਬੀ ਅੰਦਰ ਹੁੰਦੇ ਸੀ ਉਹ ਬਾਹਰ ਕਰਕੇ ਮੁਆਫਰ ਜਾਂਦੇ ਸੀ ਜਿਸ ਕਰਕੇ ਨਾ ਹੁਣ ਆਹੀ ਜਿਹੜਾ ਪੂਰੀ ਤੰਦੇਜੀ ਦੇ ਨਾਲ ਇੱਥੇ ਸਾਡਾ ਨਾ ਇਹ ਨਾਕਾ ਜਿਹੜਾ ਵਾ ਉਹ ਰਾਤ ਦਿਨ ਜਿਹੜੀ ਆ ਦਿਨੇ ਅਹੀ ਹੁੰਦੇ ਆ ਤੇ ਰਾਤ ਨੂੰ ਇਹ ਸਾਡੇ ਮੁਲਾਜ਼ਮ ਹੁੰਦੇ ਆ ਇਹ ਤਾਂ ਰਾਤ ਨੂੰ ਕਿੰਨੇ ਮੁਲਾਜ਼ਮ ਜਿਹੜੇ ਰਾਤ ਨੂੰ ਡਿਊਟੀ ਤੇ ਤਾਂ ਨਾ ਰਹਿਂਦੇ ਚਾਰ ਮੁਲਾਜ਼ਮ ਸਾਡੇ ਜੀ ਕੀ ਚਾਰ ਮਲਾਜਮ ਵੇਦਸਲਾ ਚਾਰ ਮਲਾਜਮ ਜਿਹੜੇ ਗਸ਼ਤ ਕਰਦੇ ਆ ਜੇ ਲੱਗੀ ਇੱਥੇ ਨਾਕੇ ਚੈਕਿੰਗ ਵੀ ਕਰਦੇ ਆ ਚੈਕਿੰਗ ਕਰਦੇ ਆ ਕੋਈ ਵੀ ਜਿਹੜਾ ਰੋਡ ਜਿਹੜਾ ਨਾ ਸਿੱਧਾ ਜੀ ਬਠਿੰਡੇ ਵਾਲ ਨੂੰ ਜਾਂਦਾ ਜਲੰਧਰ ਤੋਂ ਜਿਹੜਾ ਪਿੱਛੇ ਹੁੰਦਾ ਨਾ ਇਹ ਇਧਰ ਤੇ ਲੋਕੀ ਉਧਰ ਵੀ ਘੱਟ ਜਾਂਦੇ ਆ ਨਕੋਦਰਾਲ ਦੀ ਇਧਰ ਦੀ ਜ਼ਿਆਦਾ ਲੱਗਦੇ ਆ ਇਸ ਕਰਕੇ ਨਾ ਸਾਨੂੰ ਬਹੁਤ ਹੀ ਨਿਗਰਾਨੀ ਰੱਖਣੀ ਪੈਂਦੀ ਆ ਹੁਣ ਜਦੋਂ ਤਾਂ ਸਾਡਾ ਨਾਕਾ ਲੱਗਣ ਲੱਗਣਾ ਉਦੋਂ ਤਾਂ ਇਹ 50% ਲੋਕ ਹੀ ਘਟ ਗਏ ਇਧਰ ਦੀ ਹੁਣਾ ਸ਼ਰਾਰਤੀ ਅੰਸਰ ਇਧਰ ਦੀ ਹੁਣਾ ਘਟ ਕੇ ਜਿਹੜੇ ਇਮਾਨਦਾਰ ਲੋਕ ਆ ਉਹੋ ਹੀ ਇਧਰ ਦੀ ਕਰਾਸ ਕਰਦੇ ਆ ਮਾੜੇ ਅੰਸਰ ਜਿਹੜਾ ਇਧਰ ਦਾ ਉਹਨਾਂ ਨੂੰ ਆਣਾ ਬੰਦ ਕਰਤਾ ਉਹਨਾਂ ਨੂੰ ਪਤਾ ਇਥੇ ਨਾਕਾ ਲੱਗਦਾ 24 ਘੰਟੇ ਲੋਕਾਂ ਦੇ ਮਨਾਂ ਦੇ ਵਿੱਚ ਪਹਿਲਾਂ ਖੌਫ ਸੀਗਾ ਡਰ ਸੀਗਾ ਪਰ ਹੁਣ ਉਹ ਨਿਕਲ ਚੁੱਕਾ ਜੀ ਬਿਲਕੁਲ ਜੀ ਹੁਣ ਅਹੀਂ ਨਾ ਜਿਹੜੇ ਕਾਲਜ ਸੰਗਿਆਂ ਦੀ ਲੋਕਲ ਤੇ ਪਿੰਡਾਂ ਦੇ ਜਿਹੜੇ ਆ ਲੋਕ ਉਹਨਾਂ ਨੇ ਇਹੋ ਅਪੀਲ ਕਰਦੇ ਆ ਜੀ ਤੁਹਾਡਾ ਸਾਥ ਚਾਹੀਦਾ ਵਾ ਕੋਈ ਮਾੜਾ ਜਾਂ ਸ਼ਰਾਰਤੀ ਅੰਸ਼ ਜਿਹੜਾ ਨਾ ਕਿਸੇ ਨੂੰ ਬਖਸ਼ ਨਹੀਂ ਜਾਏਗਾ ਤੇ ਆਪਾਂ ਨਾ ਤੁਹਾਡੀ ਸੇਵਾ ਦੇ ਵਾਸਤੇ 24 ਘੰਟੇ ਹਾਜ਼ਰ ਹਾਂ